ਸਤਿ ਸ਼੍ਰੀ ਅਕਾਲ ਜੀ। ਮੈਂ ਜਿਹੜੀ ਅੱਜ ਵੀਡੀਓ ਬਣਾ ਰਿਹਾ ਹਾਂ, ਉਹ ਸਾਲਮ ਪੰਜੇ ਤੇ ਹੈ। ਮੈਂ ਪੰਸਾਰੀ ਦੀ ਦੁਕਾਨ ਪੰਤਾਲੀ ਸੈਕਟਰ ਗੋਪਾਲ ਵਾਲੇ ਦੇ ਚੰਡੀਗੜ੍ਹ ਤੋਂ ਲੈਣ ਆਇਆ ਹਾਂ। ਇੱਥੋਂ ਸਮਾਨ ਸਸਤਾ ਤੇ ਵਧੀਆ ਮਿਲਦਾ ਹੈ ਅਤੇ ਮੈਂ ਇਹ ਸਰਦਾਰ ਜੀ ਤੋਂ ਸਾਲਮ ਪੰਜਾ ਲੈਣ ਆਇਆ ਹਾਂ। ਇਹ ਸਾਲਮ ਪੰਜਾ ਹੈ, ਇਹ ਲੈਣ ਆਇਆ। ਇਹ ਮਹਿੰਗਾ ਜ਼ਰੂਰ ਹੈ ਥੋੜਾ, ਪਰ ਲੇਕਿਨ ਇਹਦੇ ਜਿੰਨੇ ਗੁਣ ਹਨ, ਮੈਂ ਤੁਹਾਨੂੰ ਉਹਨਾਂ ਬਾਰੇ ਦੱਸਾਂਗਾ। ਅਗਰ ਇਹ ਮੇਰੀ ਵੀਡੀਓ ਤੁਹਾਨੂੰ ਚੰਗੀ ਲੱਗਦੀ ਹੈ, ਲਾਈਕ, ਸ਼ੇਅਰ ਤੇ ਕਮੈਂਟਸ ਕਰਨਾ। ਸਾਲਮ ਪੰਜਾ ਹੈ ਜੋ ਇਹ ਘੋੜੇ ਦੀ ਤਾਕਤ ਰੱਖਦਾ ਹੈ। ਸਾਲਮ ਪੰਜੇ ਵਿੱਚ ਜੇ ਲਗਾਤਾਰ ਲਓਗੇ ਤਾਂ ਤੁਹਾਡੀ ਜਿਹੜੀ ਤਾਕਤ ਜਿਹੜੀ ਹੈ, ਉਹ ਘੋੜੇ ਵਰਗੀ ਹੋ ਜਾਏਗੀ। ਜ਼ਿੰਦਗੀ ਵਿੱਚ ਜੋ ਆਦਮੀ ਨਿਰਾਸ਼ ਹੋ ਗਏ ਹਨ, ਸੁਸਤ ਰਹਿੰਦੇ ਹਨ, ਜਿਨ੍ਹਾਂ ਦਾ ਸੁਮਨ ਦੋਸ਼ ਜਲਦੀ ਹੋ ਜਾਂਦਾ ਹੈ, ਉਹਨਾਂ ਲਈ ਇਹ ਇੱਕ ਵਰਦਾਨ ਹੈ। ਤੁਸੀਂ ਅਗਰ ਜੇ ਸਾਲਮ ਪੰਜਾ ਲੈਣਾ ਹੈ ਤਾਕਤ ਵਾਸਤੇ, ਤਾਂ ਤੁਸੀਂ ਬਲੈਕ ਸਾਲਮ ਪੰਜਾ ਲੈਣਾ ਹੈ। ਵਾਈਟ ਜਿਹੜਾ ਉਹ ਮਿੱਠਾ ਹੁੰਦਾ ਵਾ। ਬਾਕੀ ਜ਼ਿੰਦਗੀ ਵਿੱਚ ਜੇ ਤੁਹਾਨੂੰ ਕੋਈ ਰੋਸ਼ਨੀ ਦਿਖਾ ਸਕਦਾ ਹੈ, ਤਾਂ ਉਹ ਸਾਲਮ ਪੰਜਾ ਜਾਂ ਸਾਲਮ ਮਿਸ਼ਰੀ ਹੀ ਇਸਤੇਮਾਲ ਕਰਨਾ ਚਾਹੀਦਾ ਹੈ। ਬਾਕੀ ਆਮ ਤੌਰ 'ਤੇ ਅਸੀਂ ਇਸ ਨੂੰ ਲੈਣਾ ਕਿੱਦਾਂ ਹੈ? ਤੁਸੀਂ ਸ਼ਹਿਦ ਲਓ ਜਾਂ ਮਿਸ਼ਰੀ ਲਓ, ਧਾਗਾ ਮਿਸ਼ਰੀ, ਉਹਦੇ ਵਿੱਚ ਤੁਸੀਂ ਕੌਂਚ ਬੀਜ, ਅਕਰਕਰਾ ਇਰਾਨੀ, ਸਫੇਦ ਮੁਸਲੀ, ਸਾਲਮ ਪੰਜਾ, ਸਾਲਮ ਮਿਸ਼ਰੀ ਬਰਾਬਰ ਮਾਤਰਾ ਵਿੱਚ ਲੈ ਕੇ ਤੁਸੀਂ ਇਸ ਦਾ ਸੇਵਨ ਕਰ ਸਕਦੇ ਹੋ ਕੇਸਰ ਵਾਲੇ ਦੁੱਧ ਨਾਲ। ਹੋ ਸਕੇ ਤਾਂ ਇਸ ਵਿੱਚ ਸ਼ਿਲਾਜੀਤ ਵੀ ਪਾ ਲਓ ਅਤੇ ਫਿਰ ਇਸ ਨੂੰ ਲਗਾਤਾਰ ਇੱਕ ਚਮਚਾ ਰਾਤ ਨੂੰ ਕੇਸਰ ਵਾਲੇ ਦੁੱਧ ਨਾਲ ਲਓ। ਤੁਸੀਂ ਇਸ ਦਾ ਰਿਜ਼ਲਟ ਦੇਖੋਗੇ, ਬਹੁਤ ਹੀ ਇਹਦਾ ਫਾਇਦਾ ਹੈ। ਬਾਕੀ ਜੋੜਾਂ ਦੇ ਦਰਦ, ਜਿਨ੍ਹਾਂ ਨੂੰ ਬਾਰ-ਬਾਰ ਗੋਡਿਆਂ ਦੀ, ਮੋਢਿਆਂ ਦੀ, ਲੱਕ ਦਰਦ ਹੁੰਦਾ ਹੈ, ਉਹਨਾਂ ਵਾਸਤੇ ਇਹ ਬਹੁਤ ਵਧੀਆ ਚੀਜ਼ ਹੈ। ਅਗਰ ਤੁਹਾਨੂੰ ਥਕਾਵਟ ਹੋ ਗਈ ਹੈ, ਸਰੀਰ ਟੁੱਟਾ ਭੱਜਾ ਰਹਿੰਦਾ ਹੈ, ਤਾਂ ਤੁਸੀਂ ਇਸ ਦਾ ਸੇਵਨ ਕਰੋ। ਅਗਰ ਤੁਹਾਡੀ ਅੰਤੜੀਆਂ 'ਚ ਸੂਜਨ ਹੈ, ਬਾਡੀ ਕਮਜ਼ੋਰ ਹੈ, ਗੈਸ ਬਣਦੀ ਹੈ, ਤੁਹਾਨੂੰ ਅਲਸਰ ਦੀ ਸ਼ਿਕਾਇਤ ਹੈ, ਤਾਂ ਤੁਸੀਂ ਇਸ ਦਾ ਇਸਤੇਮਾਲ ਕਰ ਸਕਦੇ ਹੋ। ਇਸ ਤੋਂ ਇਲਾਵਾ ਜਿਨ੍ਹਾਂ ਦਾ ਸ਼ੀਘਰ ਪਤਨ ਹੋ ਜਾਂਦਾ, ਆਪਣੇ ਆਪ ਨੂੰ ਮਹਿਸੂਸ ਕਰਦੇ ਹਨ ਵੀ ਮੈਂ ਕਮਜ਼ੋਰ ਹੋ ਗਿਆ ਹਾਂ, ਅਤੇ ਤੁਸੀਂ ਕੀ ਕਰਨਾ ਹੈ, ਸਾਲਮ ਪੰਜਾ, ਸਾਲਮ ਮਿਸ਼ਰੀ, ਪਿਸਤਾ, ਸਫੇਦ ਮੁਸ਼ਲੀ, ਬਦਾਮ, ਅਖਰੋਟ, ਚਰੌਂਜੀ ਅਤੇ ਗੋਖਰੂ ਬਰਾਬਰ ਮਾਤਰਾ ਵਿੱਚ ਲੈਣਾ ਹੈ। ਬਰਾਬਰ ਮਾਤਰਾ ਵਿੱਚ ਲੈਣ ਨਾਲ ਤੁਸੀਂ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਜਾਂ ਤਾਂ ਮਿਸ਼ਰੀ ਵਿੱਚ ਮਿਕਸ ਕਰ ਲਓ, ਧਾਗਾ ਮਿਸ਼ਰੀ ਲੈਣੀ ਹੈ, ਅਤੇ ਜਾਂ ਸ਼ਹਿਦ ਦੇ ਵਿੱਚ ਮਿਕਸ ਕਰਕੇ ਤੁਸੀਂ ਇਸ ਦਾ ਇਸਤੇਮਾਲ ਕਰੋ ਅਤੇ ਰਾਤ ਨੂੰ ਇੱਕ ਚਮਚਾ ਲਓ ਅਤੇ ਤੁਸੀਂ ਦੇਖੋ ਕਿ ਤੁਹਾਡਾ ਮਸਲਾ ਜਿਹੜਾ ਉਹ ਹੱਲ ਹੋ ਜਾਏਗਾ। ਇਹ ਸਾਰੇ ਸਰੀਰ ਨੂੰ ਤਾਕਤ ਦਿੰਦਾ ਹੈ। ਆਲਸ, ਜਿਨ੍ਹਾਂ ਨੂੰ ਸੁਸਤੀ ਬਹੁਤ ਹੈ, ਉਹਨਾਂ ਲਈ ਇਹ ਬਹੁਤ ਵਰਦਾਨ ਵਾਲੀ ਗੱਲ ਹੈ। ਬਾਕੀ ਇਹ ਵੀਰਜ ਨੂੰ ਬਹੁਤ ਗਾੜ੍ਹਾ ਕਰਦਾ ਹੈ। ਜਿਹੜੇ ਲੋਕ ਪਤਲੇ ਹਨ, ਉਹਨਾਂ ਨੂੰ ਵੀ ਇਹ ਬਹੁਤ ਤਾਕਤ ਵਾਲੀ ਚੀਜ਼ ਹੈ। ਕਮਜ਼ੋਰ ਤੋਂ ਮੋਟਿਆਂ ਕਰਦਾ ਹੈ। ਬਹੁਤ ਕਮਜ਼ੋਰ ਲੋਕ ਜਿਹੜੇ ਹਨ, ਉਹਨਾਂ ਨੂੰ ਵੀ ਇਹ ਬਹੁਤ ਫਾਇਦਾ ਦਿੰਦਾ ਹੈ। ਜਿਨ੍ਹਾਂ ਦਾ ਨਰਵਸ ਸਿਸਟਮ ਬਿਲਕੁਲ ਖਰਾਬ ਹੈ, ਸ਼ਕਤੀ ਘੱਟ ਗਈ ਹੈ, ਮਜ਼ਬੂਤੀ ਨਹੀਂ ਹੈ, ਮਾਸਪੇਸ਼ੀਆਂ ਠੀਕ ਨਹੀਂ ਹਨ, ਉਹਨਾਂ ਨੂੰ ਇਸ ਦਾ ਇਸਤੇਮਾਲ ਕਰਨਾ ਚਾਹੀਦਾ ਹੈ। ਬਾਕੀ ਆਮ ਤੌਰ 'ਤੇ ਦੇਖਿਆ ਜਾਏ, ਜੇ ਅਗਰ ਤੁਹਾਡੇ 'ਚ ਜ਼ਿਆਦਾ ਕਮਜ਼ੋਰੀ ਹੈ ਤਾਂ ਤੁਸੀਂ ਸਵੇਰੇ ਅਤੇ ਸ਼ਾਮ ਇੱਕ ਇੱਕ ਚਮਚਾ ਕੇਸਰ ਵਾਲੇ ਦੁੱਧ ਨਾਲ ਲੈ ਸਕਦੇ ਹੋ। ਬਾਕੀ ਤੁਸੀਂ ਕਿਰਪਾ ਕਰਕੇ ਫਾਸਟ ਫੂਡ, ਮਸਾਲੇਦਾਰ ਚੀਜ਼ਾਂ, ਤਲੀਆਂ ਚੀਜ਼ਾਂ ਬਿਲਕੁਲ ਨਹੀਂ ਲੈਣੀਆਂ। ਬਾਕੀ ਇਸ ਤੋਂ ਇਲਾਵਾ ਤੁਸੀਂ ਇੱਕ ਚੀਜ਼ ਦਾ ਪਰਹੇਜ਼ ਰੱਖਣਾ ਵੀ ਜ਼ਿਆਦਾ ਇਸਤੇਮਾਲ ਇਹਦਾ ਨਹੀਂ ਕਰਨਾ। ਜੇ ਜ਼ਿਆਦਾ ਲਾਲਚ ਨਾਲ ਜ਼ਿਆਦਾ ਲਓਗੇ ਤਾਂ ਇਹ ਗਰਮ ਵੀ ਕਰ ਸਕਦਾ ਹੈ। ਅਗਰ ਜੇ ਤੁਹਾਡੇ ਸੀਨੇ ਵਿੱਚ ਜਲਨ ਹੁੰਦੀ ਹੈ ਤਾਂ ਇਸ ਦਾ ਇਸਤੇਮਾਲ ਕਰੋ, ਤੁਹਾਡੀ ਜਿਹੜੀ ਜਲਨ ਹੈ ਉਹ ਵੀ ਦੂਰ ਹੋ ਜਾਏਗੀ। ਬਾਕੀ ਅਗਰ ਤੁਸੀਂ ਜ਼ਿੰਦਗੀ ਦੇ ਵਿੱਚ ਨਿਰਾਸ਼ ਹੋ ਚੁੱਕੇ ਹੋ, ਸ਼ੀਘਰ ਪਤਨ ਹੋ ਜਾਂਦਾ, ਤੁਸੀਂ ਆਪਣੇ ਆਪ ਨੂੰ ਬਹੁਤ ਕਮਜ਼ੋਰ ਮਹਿਸੂਸ ਕਰਦੇ ਹੋ ਤਾਂ ਇਸ ਦਾ ਸੇਵਨ ਜਿਹੜਾ ਉਹ ਕਰੋ। ਬਲੈਕ ਦੇ ਵਿੱਚ ਥੋੜ੍ਹੀ ਤਾਕਤ ਜ਼ਿਆਦਾ ਹੁੰਦੀ ਹੈ। ਬਲੈਕ ਸਾਲਮ ਪੰਜਾ ਹੀ ਤੁਸੀਂ ਲੈਣਾ, ਕੁੱਟ ਕੇ ਪਾਊਡਰ ਬਣਾ ਕੇ, ਛਾਣ ਕੇ ਫਿਰ ਇਹਦਾ ਇਸਤੇਮਾਲ ਕਰਨਾ ਹੈ। ਅਗਰ ਇਹ ਮੇਰੀ ਵੀਡੀਓ ਤੁਹਾਨੂੰ ਚੰਗੀ ਲੱਗਦੀ ਹੈ, ਲਾਈਕ, ਸ਼ੇਅਰ ਅਤੇ ਕਮੈਂਟਸ ਕਰੋ। ਸਤਿ ਸ਼੍ਰੀ ਅਕਾਲ ਜੀ।